ਸਰਨ।
ਹਾਂਜੀ।
ਇੱਧਰ ਆ।
ਹਾਂਜੀ।
ਮੈਂ ਸ਼ਹਿਰ ਚੱਲਿਆ ਵਾਂ ਤੇ ਉਹਦਾ ਕੁੜੀ ਦਾ ਖਿਆਲ ਰੱਖੀਂ ਤੇ ਉਹਨੂੰ ਆਪਣਾ ਦਵਾਈ ਦਵੂਈ ਦੇ ਦੀਂ ਟਾਈਮ ਨਾਲ।
ਠੀਕ ਆ, ਉਹ ਤਾਂ ਮੈਂ ਦੇ ਦੂੰਗੀ ਤੇ ਤੁਸੀਂ ਆ ਜਾਓ ਟਾਈਮ ਨਾਲ। ਕਿੰਨਾ ਕੁ ਟਾਈਮ ਲੱਗਣਾ ਤੁਹਾਨੂੰ?
ਮੈਨੂੰ ਲੱਗ ਹੀ ਜਾਣੇ 2 ਘੰਟੇ ਤੇ ਕੰਮ ਹੋਊਗਾ ਤੇ ਫੇਰ ਹੀ ਆ। ਉੱਦਾਂ ਆਊਂਗਾ ਮੈਂ, ਟਾਈਮ ਨਾਲ ਹੀ ਆ ਜਾਊਂਗਾ ਤੇ ਉਹ ਉੱਠ ਕੇ ਕਿਸੇ ਪਾਸੇ ਤੁਰ ਨਾ ਜਾਵੇ, ਉਹਨੂੰ ਪਤਾ ਪੁਤਾ ਨਹੀਂ ਲੱਗਦਾ, ਠੀਕ ਆ?
ਠੀਕ।
ਤੇ ਉਹਨੂੰ ਦਵਾਈ ਦਵੂਈ ਪਾਣੀ ਪੂਣੀ ਪੁੱਛ ਲਈਂ ਉਹਨੂੰ।
ਠੀਕ ਆ ਫਿਰ, ਤੁਸੀਂ ਛੇਤੀ ਆਉਣ ਦੀ ਕੋਸ਼ਿਸ਼ ਕਰਿਓ।
ਹਾਂ, ਠੀਕ।
ਉੱਠ ਬੂ, ਆ ਦਵਾਈ ਖਾ ਲਾ।
ਮੈਂ ਨਹੀਂ ਖਾਣੀ।
ਖਾ ਲਾ।
ਮੈਂ ਤੁਹਾਨੂੰ ਕਹਿਣ ਤੇ ਡਈ ਆ ਕਿ ਮੈਂ ਨਹੀਂ ਖਾਣੀ ਹੈਗੀ।
ਬੂ, ਦਵਾਈ ਖਾਏਂਗੀ ਤੇ ਠੀਕ ਹੋਏਂਗੀ ਨਾ।
ਤੇ ਮੈਨੂੰ ਕੀ ਹੋਇਆ? ਮੈਂ ਠੀਕ ਆ। ਮੈਂ ਨਹੀਂ ਖਾਣੀ ਹੈਗੀ।
ਖਾ ਲਾ ਬੂ, ਦਵਾਈ ਖਾ ਲਾ।
ਤੁਸੀਂ ਨਾ ਮੇਰੇ ਲਾਗੋਂ ਚੱਲ ਜਾਓ, ਮੈਂ ਨਹੀਂ ਦਵਾਈ ਖਾਣੀ। ਜਾਓ ਵੀ।
ਡਾਕਟਰ ਨੇ ਕਿਹਾ ਵਾ ਦਵਾਈ ਖਾ ਲੇਂਗੀ ਤੇ ਛੇਤੀ ਠੀਕ ਹੋ ਜਾਏਂਗੀ।
ਮੈਂ ਠੀਕ ਵਾਂ। ਮੈਨੂੰ ਤਾਂ ਲੱਗਦਾ ਤੁਸੀਂ ਨਹੀਂ ਠੀਕ ਹੈਗੇ। ਤੁਹਾਨੂੰ ਸਮਝ ਨਹੀਂ ਲੱਗਦੀ ਹੈਗੀ, ਮੈਂ ਇੱਕ ਵਾਰੀ ਕਿਹਾ ਮੈਂ ਨਹੀਂ ਦਵਾਈ ਖਾਣੀ। ਮੈਨੂੰ ਤਾਂ ਲੱਗਦਾ ਤੁਸੀਂ ਨਹੀਂ ਠੀਕ ਹੈਗੇ, ਜਾਓ ਮੇਰੇ ਲਾਗੋਂ ਚੱਲ ਜਾਓ।
ਹਾਏ, ਦਵਾਈ ਇਹ ਖਾਣ ਨਹੀਂ ਡਈ, ਜ਼ਬਰਦਸਤੀ ਮੈਂ ਨਾ ਕਰ ਨਹੀਂ ਸਕਦੀ। ਹੁਣ ਉਹ ਵੀ ਚਲ ਗਏ ਆ।
ਜੀਵਨ, ਇੱਥੇ ਗੱਲ ਸੁਣ ਜਰਾ।
ਦੱਸੋ।
ਮੇਰੀ ਗੱਲ ਸੁਣ, ਮੈਂ ਜਦੋਂ ਤੋਂ ਆਇਆ ਵਾਂ ਨਾ, ਮੁੰਡਾ ਤੇ ਚਲ ਗਿਆ ਉਧਰ ਨੂੰ, ਤੇ ਤੁਹਾਡਾ ਮਾਵਾਂ ਧੀਆਂ ਦਾ ਨਾ ਥੋੜਾ ਚਿਹਰਾ ਉੱਡਿਆ ਉੱਡਿਆ ਜਿਹਾ, ਕੀ ਗੱਲ ਵਾ?
ਹਾਏ ਹਾਏ।
ਹੈਂ?
ਕਿਹੜੀ ਗੱਲੋਂ ਚਿਹਰਾ ਉੱਡਣਾ ਵਾ? ਤੁਸੀਂ ਵੀ ਕਮਾਲ ਹੀ ਕਰਦੇ ਜੇ ਬਸ।
ਮੈਂ ਵੇਖਣ ਡਿਆ ਪਹਿਲੋਂ ਨਾਲੋਂ ਬੜਾ ਫਰਕ ਵਾ।
ਕੋਈ ਨਾ ਕੋਈ ਗੱਲ ਹੀ ਲੱਭਦੇ ਰਹਿੰਦੇ ਆ। ਕਿੱਦਾਂ ਫਰਕ ਵਾ? ਦੱਸੋ ਹਾਂ ਕਿੱਦਾਂ ਫਰਕ ਵਾ? ਮੈਂ ਤੇ ਜਿੱਦਾਂ ਦੀ ਹੈਗੀ, ਮੈਂ ਤੇ ਉਦਾਂ ਦੀ ਆ। ਬਸ ਆ ਥੋੜਾ ਜਿਹਾ ਬੋਲਣਾ ਘੱਟ ਕੀਤਾ ਵਾ। ਤੁਸੀਂ ਜੀ ਕਹਿੰਦੇ ਰੌਲਾ ਪਾਉਂਦੀ ਰਹਿੰਦੀ ਸਰਦਨ ਘਰ ਦੇ ਵਿੱਚ, ਤੇ ਮੈਂ ਕਿਹਾ ਚੱਲ ਮੈਂ ਹੀ ਚੁੱਪ ਕਰਕੇ ਵੇਖ ਲੈਨੀ ਆ, ਤੇ ਤੁਹਾਨੂੰ ਉਹ ਵੀ ਨੀ ਚੰਗੀ ਲੱਗਣ ਡਈ ਫਿਰ ਮੈਂ।
ਪਤਾ ਨਹੀਂ ਮੈਨੂੰ ਕਿਉਂ ਲੱਗਣ ਡਿਆ ਇਸ ਤਰ੍ਹਾਂ। ਕੋਈ ਗੱਲ ਵਾ?
ਉਹ ਕਿਹੜੀ ਗੱਲ ਵਾ?
ਹੈਂ?
ਜਾਣ ਕੇ ਤੁਸੀਂ ਤੇ ਸ਼ੱਕ ਹੀ ਕਰਦੇ ਰਹਿੰਦੇ ਜੇ। ਕਿਹੜੀ ਗੱਲ ਹੋਣੀ ਆ?
ਮੈਂ ਤੇ ਆਖਿਆ ਜੱਸ ਦੇ ਸਹੁਰੇ ਤੋਂ ਫੋਨ ਫਾਨ ਆਇਆ ਕੋਈ ਤਾਂ ਕਰਕੇ।
ਜੱਸ ਦੇ ਸਹੁਰੇ ਤੋਂ ਸੁਆਹ ਫੋਨ ਆਉਣੇ ਆ।
ਹੈਂ?
ਉਹ ਤਰੀਕ ਸੀਗੀ, ਆਪਾਂ ਨੀ ਗਈਆਂ ਗੁਈਆਂ ਤਰੀਕੇ, ਅਸੀਂ ਵਕੀਲ ਨੂੰ ਫੋਨ ਕਰਤਾ ਸੀਗਾ, ਤੇ ਹੁਣ ਤੁਸੀਂ ਜਾ ਕੇ ਆਪੇ ਗੱਲ ਗੁੱਲ ਕਰ ਆਇਓ।
ਨਹੀਂ, ਤੂੰ ਤਾਂ ਕਹਿੰਦੀ ਮੈਂ ਸਾਰਾ ਟੱਬਰ ਬਣਾਉਣਾ, ਤੇ ਹੁਣ ਕੀ, ਹੁਣ ਤਰੀਕੇ ਜਾਣੋਂ ਹਟ ਗਈ ਏਂ?
ਉਹ ਕੀ ਕਰਾਂ ਮੈਂ, ਇੰਨੀ ਨਹੀਂ ਹਿੰਮਤ ਹੈਗੀ ਮੇਰੇ 'ਚ। ਘਰ ਦੇ ਵੀ ਸਾਰੇ ਕੰਮ ਕਰਾਂ, ਪੁਆੜਾ ਖਾਨਾ ਉਂਤਰਾ ਸਾਰੇ ਪਾਸੇ, ਕੱਲੀ ਜੀਵਨ ਆ, ਕਿੱਧਰ ਕਿੱਧਰ ਹੋ ਜੇ।
ਚਲੋ ਜੀ, ਹੱਥ ਬੜੀ ਚੁੱਕੀ। ਕੁੜੀ ਨੇ ਵਸ ਜਾਣਾ ਸੀ, ਪਰ ਤੂੰ ਨਹੀਂ ਵਸਣ ਦਿੱਤੀ ਉਸੇ ਤਰ੍ਹਾਂ, ਮੈਂ ਦੱਸਾਂ ਗੱਲ।
ਉਹ ਮੈਂ ਹੀ ਮਾੜੀ ਆ, ਮੈਨੂੰ ਪਤਾ ਵਾ ਮੈਂ ਬੜੀ ਮਾੜੀ ਆ।
ਮਾੜੀ ਨਹੀਂ ਨਾ ਕਹਿ ਵੀ ਮੈਂ ਮਾੜੀ ਸੀ, ਠੀਕ ਆ?
ਤੇ ਆਹ ਜਿਹੜਾ ਕਲੇਸ਼ ਘਰ ਪੈਂਦਾ ਸੀ, ਨਾ ਪੈਂਦਾ ਮੁੜ ਕੇ।
ਚੰਗਾ, ਤੁਸੀਂ ਚੰਗੇ ਜੇ ਸਾਰੇ, ਮੈਂ ਹੀ ਮਾੜੀ ਆ। ਕਰ ਲਓ ਹੁਣ ਜੋ ਕਰਨਾ ਤੁਸੀਂ। ਹਾਂ, ਇੱਕ ਬੰਦਾ ਜੇ ਚੁੱਪ ਕਰਕੇ ਜੀਣ ਡਿਆ ਵਾ ਨਾ, ਉਹਨੂੰ ਜੀਣ ਹੀ ਨਹੀਂ ਦੇਣਾ। ਬਸ ਕੋਈ ਨਾ ਕੋਈ ਗੱਲ ਉਹਨੂੰ ਇਹੋ ਜਿਹੀ ਕਰਨੀ ਆ ਵੀ ਚੁੱਭ ਹੀ ਜਾਵੇ।
ਉਹ ਚੱਲ ਮੈਨੂੰ ਵੀ ਲੱਗਾ ਸੀ, ਚੱਲ ਹੁਣ ਲੈਕਚਰ ਨਾ ਆਪਣਾ ਬੰਦ ਕਰ, ਠੀਕ ਆ? ਜਾ ਜਾ ਕੇ ਚਾਹ ਚੂਹ ਪੀ ਬਣਾ ਕੇ।
ਪੀ ਲੂੰਗੀ ਚਾਹ, ਬੜਾ ਫਿਕਰ ਆ ਮੇਰਾ ਤੁਹਾਨੂੰ। ਕੋਈ ਨਾ ਕੋਈ ਕਾਹਲੀ ਲੱਭਦੇ ਰਹਿੰਦੇ, ਕੋਈ ਗੱਲ ਲੱਭੇ ਤੇ ਦੁਆਲੇ ਹੋਵਾਂ।
ਉਹ ਗਾਂਹ ਜਾ, ਕੋਈ ਲੱਗੀ ਪਾਉਣ।
ਨਵਦੀਪ, ਨਵਦੀਪ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ। ਨਵਦੀਪ ਤੇ ਨਹੀਂ ਇੱਥੇ ਹੈਗੀ?
ਡੈਡੀ, ਮਜ਼ਾਕ ਕਰਨ ਡੇ ਤੁਸੀਂ?
ਉਹ ਨਹੀਂ ਪੁੱਤ, ਤੂੰ ਸਾਡੀ ਗੱਲ ਮੰਨ। ਆ ਜਾ, ਨਾਲੇ ਬਹਿਨੇ ਆ, ਪਾਣੀ ਧਾਣੀ ਪੀ, ਆ ਜਾ। ਆ ਜਾ ਪੁੱਤ, ਆ ਜਾ, ਬਹਿ ਜਾ।
ਬਹਿ ਤੇ ਜਾਣਾ ਪਰ ਡੈਡੀ।
ਨਵ ਦੀ ਮੰਮੀ, ਇੱਧਰ ਆ ਛੇਤੀ।
ਪਿੰਦਰ।
ਸਤਿ ਸ਼੍ਰੀ ਅਕਾਲ ਮੰਮੀ।
ਕੀ ਦਾ ਸੁੱਖ ਵਾ?
ਸੁੱਖ ਕਾਹਦੀ ਏ?
ਤੂੰ ਪਾਣੀ ਲਿਆ ਕੇ ਪਿਆਲ ਪਹਿਲਾਂ, ਫਿਰ ਕਰਨੇ ਆ ਗੱਲ ਵੀ ਕੀ ਗੱਲ।
ਪਾਣੀ ਨੂੰ ਤੁਸੀਂ ਛੱਡੋ, ਪਾਣੀ ਮੈਂ ਪੀ ਕੇ ਹੀ ਆਇਆ ਵਾਂ।
ਵੇ ਗੱਲ ਦੱਸ, ਗੱਲ ਕੀ ਆ?
ਉਹ ਮੰਮੀ, ਨਵਦੀਪ ਹੈ ਨਹੀਂ ਘਰ, ਉਹ ਤੇ ਇੱਥੇ ਆਈ ਤੇ ਡੈਡੀ ਆਖਣ ਡੇ ਇੱਥੇ ਆਈ ਹੈ ਨਹੀਂ ਗੀ।
ਹਾਏ ਹਾਏ।
ਉਹ ਪਿੰਦਰ, ਤੂੰ ਅੱਜ ਫੋਨ ਕੀਤਾ ਸੀ ਤੇ ਮੈਂ ਕਿਹਾ ਵੀ ਤੂੰ ਮਜ਼ਾਕ ਕਰਨ ਡਿਆ ਵਾ। ਅੱਗੇ ਤੇਰੀ ਮਾਂ ਕਹਿਣ ਡਈ ਸੀ ਵੀ ਇੱਥੇ ਤੇ ਆਈ ਨਹੀਂ, ਇੱਥੇ ਫੋਨ ਕਿਉਂ ਕੀਤਾ ਉਹਨੇ?
ਇਹੋ ਜਿਹਾ ਵੀ ਕੋਈ ਮਜ਼ਾਕ ਕਰਦਾ ਏ?
ਉਹ ਪੁੱਤ, ਇੱਥੇ ਆਈ ਨਹੀਂ ਤੇ ਅਸੀਂ ਕਿੱਦਾਂ ਕਹਿ ਦਈਏ ਵੀ ਇੱਥੇ ਆਈ ਆ? ਦੱਸ, ਹੱਦ ਹੋ ਗਈ ਆ।
ਜੇ ਇੱਥੇ ਨਹੀਂ ਆਈ ਤੇ ਫਿਰ ਗਈ ਕਿੱਥੇ ਆ?
ਆਪਣੀ ਮਾਂ ਨੂੰ ਪੁੱਛ ਕਿੱਥੇ ਗਈ ਆ, ਤੁਹਾਡੇ ਘਰਦਿਆਂ ਨੂੰ ਪਤਾ ਹੋਵੇ ਪੁੱਤ, ਸਾਨੂੰ ਕੀ ਪਤਾ, ਇੱਥੇ ਤੇ ਆਈ ਨਹੀਂ।
ਡੈਡੀ, ਮੈਨੂੰ ਇੱਕ ਦਿਨ ਆਖਣ ਡਈ ਸੀ ਵੀ ਮੈਂ ਪਿੰਡ ਜਾਣਾ ਏ, ਤੁਸੀਂ ਕੀਤਾ ਹੋਣਾ ਫੋਨ ਉਹਨੂੰ।
ਮੈਂ ਫੋਨ ਕੀਤਾ ਸੀ ਤੇ ਮੈਨੂੰ ਕਹਿੰਦੀ ਸੀ ਵੀ ਉਹ ਰੀਪਰ ਲੈਣ ਗਏ ਦੋਵੇਂ ਪਿਓ ਪੁੱਤ, ਤੇ ਜਿੰਨਾ ਚਿਰ ਪਿੰਦਰ ਨਹੀਂ ਆਉਂਦਾ, ਓਨਾ ਚਿਰ ਮੈਂ ਨਹੀਂ ਗਾ ਆਉਣਾ।
ਪਰ ਮੈਨੂੰ ਆਂਦੀ ਸੀ ਮੈਂ ਜਾਣਾ ਤੇ ਮੈਂ ਕਿਹਾ ਚੱਲ ਜੀਂ, ਕੋਈ ਗੱਲ ਨਹੀਂ।
ਪਿੰਦਰ ਪੁੱਤ, ਕਿੱਥੇ ਗਈ ਮੇਰੀ ਧੀ? ਮੈਨੂੰ ਦੱਸ।
ਮੰਮੀ, ਮੈਂ ਤੇ ਆਪ ਅਜੇ ਹੁਣੇ ਹੀ ਆਇਆ ਵਾਂ। ਮੈਂ ਉਹਨੂੰ
ਹੱਦ ਹੋ ਗਈ ਯਾਰ, ਸਾਡੀ ਕੁੜੀ ਕਿੱਥੇ ਤੁਸੀਂ ਲੁਕਾ ਛੱਡੀ ਆ?
ਉਹ ਡੈਡੀ, ਅਸੀਂ ਕਿੱਥੇ ਲੁਕਾਉਣੀ ਏ? ਕਿੰਨੇ ਦਿਨ ਹੋ ਗਏ ਮੈਂ ਫੋਨ ਲਾਉਣ ਡਿਆ, ਪਰਸੋਂ ਦਾ ਫੋਨ ਨਹੀਂ ਚੁੱਕਣ ਡਈ ਉਹ। ਫੋਨ ਹੁਣ ਵੀ ਬੰਦ ਆਉਣ ਡਿਆ, ਫਿਰ ਮੈਂ ਤੁਹਾਨੂੰ ਲਾਇਆ ਹਾਰ ਕੇ। ਮੈਂ ਤਾਂ ਰੋਟੀ ਵੀ ਨਹੀਂ ਖਾਧੀ ਤੇ ਉਸੇ ਵੇਲੇ
ਨਹੀਂ, ਜਦੋਂ ਤੂੰ ਫੋਨ ਲਾਉਣਾ ਹਾਂ, ਤੂੰ ਬੈਲ ਜਾਂਦੀ ਸੀ?
ਨਹੀਂ ਜਾਂਦੀ, ਬੰਦ ਆ ਹੁਣ।
ਹੱਦ ਹੋ ਗਈ ਆ।
ਪੁੱਤ, ਇੱਥੇ ਨਹੀਂ ਆਈ ਹੈਗੀ ਜਦੋਂ ਸਾਨੂੰ ਉਹਨੇ
ਇੱਥੇ ਪੁੱਤ ਕੋਈ ਨਹੀਂ ਆਇਆ, ਜੇ ਸਾਡੀ ਧੀ ਸਾਡੇ ਘਰ ਆਈ ਹੋਏ ਤਾਂ ਅਸੀਂ ਤੇਰੇ ਨਾਲ ਝੂਠ ਬੋਲਣਾ ਸੀ, ਦੱਸ।
ਤੇ ਡੈਡੀ, ਫਿਰ ਉਹਨੇ ਕਿੱਥੇ ਜਾਣਾ ਵਾ? ਆਪਣੇ ਕੱਪੜੇ ਵੀ ਲੈ ਕੇ ਆਈ ਏ, ਬੈਗ ਵੀ ਹੈ ਨਹੀਂ ਉੱਥੇ, ਕੱਪੜੇ ਵੀ ਹੈ ਨਹੀਂ ਉਹਦੇ।
ਪਤਾ ਨਹੀਂ ਕਿੱਥੇ ਚੱਲ ਗਈ ਹੋਣੀ ਐ ਸ਼ਦੈਣ।
ਹਾਏ, ਉਹ ਕਿਤੇ ਸ਼ਦੈਣ ਹੀ ਜਿਹੜੀ ਚੱਲ ਜੇਗੀ, ਇਦਾਂ ਦੀ ਥੋੜੀ ਗੱਲ ਵਾ। ਕਿਤੇ ਤੁਸੀਂ ਤਾਂ ਨਹੀਂ ਕਿਤੇ ਘੱਲ ਘੁੱਲ ਦਿੱਤੀ ਤੇਰੀ ਮੰਮੀ ਨੇ?
ਉਹ ਮੰਮੀ, ਮੈਂ ਤੇ ਅਜੇ ਹੁਣੇ ਤੁਰਿਆ ਆਉਣ ਡਿਆ, ਉਹਨਾਂ ਨੂੰ ਮੈਂ ਸਾਰਾ ਕੁਝ
ਨਹੀਂ, ਤੇਰੀ ਮੰਮੀ ਕੀ ਆਂਦੀ ਹੈ, ਕਿੱਥੇ ਗਈ ਆ?
ਉਹ ਤਾਂ ਆਂਦੀ ਆਪਣੇ ਪਿੰਡ ਹੀ ਗਈ ਏ।
ਯਾਰ, ਤੇਰੀ ਮੰਮੀ ਕਿੱਦਾਂ ਕਹੀ ਜਾਂਦੀ ਪਿੰਡ ਗਈ ਹੈ, ਇੱਥੇ ਤੇ ਆਈ ਨਹੀਂ ਯਾਰ।
ਪਰ ਹੁਣ ਦੱਸੋ ਮੈਂ ਕੀ ਕਰਾਂ?
ਤੇ ਅਸੀਂ ਕੀ ਕਰੀਏ, ਸਾਨੂੰ ਵੀ ਦੱਸ।
ਕਿਹੜੇ ਖੂਹ 'ਚ ਪੈ ਗਈ? ਮੈਂ ਕਿੱਥੇ ਗਈ ਮੇਰੀ ਧੀ? ਤੇਰੀ ਮਾਂ ਨੇ ਤੇ ਤੇਰੀ ਭੈਣ ਨੇ ਮੇਰੀ ਧੀ ਖਾ ਲਈ ਆ। ਮੈਂ ਛੱਡਣਾ ਨਹੀਂ ਤੁਹਾਨੂੰ।
ਮੰਮੀ, ਥੋੜਾ ਹਿਸਾਬ ਨਾਲ ਬੋਲੋ।
ਵੇ ਮੈਂ ਹਿਸਾਬ ਨਾਲ ਬੋਲਾਂ? ਮੇਰੇ ਕਲੇਜੇ ਨੂੰ ਧੂਹ ਪੈਣ ਡਈ ਤੇ ਹਜੇ ਮੈਨੂੰ ਆਂਹਦਾ
ਉਹ ਚੱਲ ਥੋੜਾ ਹੌਸਲਾ ਤੇ ਰੱਖ, ਉਹ ਵੀ ਤੇ ਲੱਭਦਾ ਫਿਰਨ ਡਿਆ ਵਾ।
ਮੈਂ ਹੁਣੇ ਸੱਦਦਾ ਮੰਮੀ ਹੁਣਾਂ ਨੂੰ ਇੱਥੇ।
ਸੱਦ ਲਾ ਉਹਨਾਂ ਨੂੰ, ਜਿੱਦਾਂ ਮਰਜ਼ੀ ਪੁੱਛ, ਸਾਡੇ ਆਂਢ ਗੁਆਂਢ ਪਤਾ ਕਰ ਲੈ, ਜੇ ਆਈ ਹੋਏ ਤੇ ਪੁੱਤ ਅਸੀਂ ਕਿਤੇ ਲੁਕਾ ਲੈਣਾ ਸੀ ਉਹਨੂੰ।
ਹੈਲੋ, ਉਹ ਡੈਡੀ, ਨਵਦੀਪ ਤੇ ਇੱਥੇ ਵੀ ਨਹੀਂ ਆਈ। ਉਹ ਨਹੀਂ, ਮੈਂ ਉਹਨਾਂ ਦੇ ਘਰੇ ਹੀ ਬੈਠਾ ਆ। ਤੁਸੀਂ ਇਦਾਂ ਕਰੋ, ਮੰਮੀ ਨੂੰ ਲੈ ਕੇ ਨਾ ਤੁਸੀਂ ਇੱਥੇ ਆਓ। ਉਹ ਨਹੀਂ, ਤੁਸੀਂ ਹੁਣੇ ਹੀ ਆਓ। ਚਲੋ ਠੀਕ ਆ, ਠੀਕ ਆ।
ਠੀਕ ਆ, ਠੀਕ ਆ। ਉਹ ਜੀਵਨ, ਇਹ ਜੀਵਨ!
ਆ ਗਈ ਜੇ।
ਆਹ ਕੋਈ ਬੰਦਿਆਂ ਵਾਲਾ ਕੰਮ ਸਾਡੇ ਘਰ ਕੁੜੀ ਆਈ ਨਹੀਂ।
ਆਉਣ ਲੱਗੇ ਨੇ।
ਉਹ ਤਾਂ ਸੱਦ ਉਹਨਾਂ ਨੂੰ, ਉਹਨਾਂ ਨੂੰ ਪੁੱਛ ਗਈ ਕਿੱਥੇ ਆ।
ਪਰ ਡੈਡੀ, ਮੈਂ ਤਾਂ ਆਪ ਟੈਨਸ਼ਨ 'ਚ ਆ।
ਜੇ ਤੇਰੀ ਮਾਂ ਸਿਆਣੀ ਬਿਆਣੀ, ਉਹਦੇ ਹੁੰਦਿਆਂ ਗਈ, ਸਾਨੂੰ ਫੋਨ ਕਰਦੀ ਵੀ ਭੈਣ ਜੀ ਕੁੜੀ ਆਉਣ ਲੱਗੀ ਆ, ਅਸੀਂ ਆਪੇ ਉਹਦਾ ਕੋਈ ਧਿਆਨ ਕਰਦੇ ਜਾਂ ਅਸੀਂ ਜਾ ਕੇ ਲਿਆਉਂਦੇ, ਕੱਲੀ ਉਹਨੂੰ ਕਿਉਂ ਘੱਲਿਆ ਇਹਨੇ?
ਉਹ ਫੋਨ ਕਰਦੀ ਜਾਂ ਨਾ ਵੀ ਸਾਨੂੰ ਤੁਰ ਲੱਗਿਆ ਫੋਨ ਕਰ ਦਿੰਦੀ ਵੀ ਮੈਂ ਆਉਣ ਲੱਗੀ ਆ। ਕੋਈ ਅਤਾ ਪਤਾ ਹੀ ਨਹੀਂ, ਕਿਸੇ ਨੇ ਦੱਸਿਆ ਹੀ ਨਹੀਂ, ਕੋਈ ਆਇਆ ਹੀ ਨਹੀਂ ਇੱਥੇ।
ਖਰੇ ਕਿੱਥੇ ਹੋਣੀ ਮੇਰੀ ਧੀ ਭੁੱਖੀ ਭਾਣੀ।
ਜਾ ਸਾਡੇ ਆਂਢ ਗੁਆਂਢ ਚੋਂ ਜਿਹਨੂੰ ਮਰਜ਼ੀ ਪੁੱਛ, ਪਿੰਡ ਚੋਂ ਜਾ ਕੇ ਪਤਾ ਕਰ ਵੀ ਇੱਥੇ ਕਿਤੇ ਕੁੜੀ ਵੇਖੀ ਤੁਸੀਂ?
ਡੈਡੀ, ਮੈਂ ਕਿਹਨੂੰ ਪੁੱਛਣਾ?
ਕਿੰਨੇ ਦਿਨ ਹੋ ਗਏ ਨਾਲੇ ਆਈ ਨੂੰ?
ਕੋਈ ਨਹੀਂ, ਲੱਗ ਜਾਂਦਾ ਹੁਣੇ ਪਤਾ, ਹੁੰਦੇ ਆ ਮੰਮੀ ਹੁਣੀ ਤੇ।
ਤੁਸੀਂ ਤੇ ਪੋਲੇ ਜਿਹੇ ਮੂੰਹ ਨਾਲ ਕਹਿ ਤਾਂ ਲੱਗ ਜਾਂਦਾ ਪਤਾ, ਸਾਨੂੰ ਪੁੱਛ ਕੇ ਵੇਖ, ਸਾਡੇ ਅੰਦਰਾਂ ਨੂੰ ਸੇਕ ਲੱਗਾ ਵਾ।
ਜਾ ਇੱਕ ਵਾਰੀ ਜਾ ਕੇ ਤੇ ਉਹਨੂੰ ਪਾਣੀ ਘੁੱਟ ਪਿਆ ਲਾ ਵੀ ਦੁਪਹਿਰ ਖਪਦਾ ਆਇਆ ਵਾ।
ਪਾਣੀ ਡਿਆ ਸੁੱਝਣ।
ਮੈਨੂੰ ਸਮਝ ਨਹੀਂ ਆਉਣ ਡਈ ਇਹ ਬਣ ਕੀ ਡਿਆ ਵਾ ਸਾਡੇ ਨਾਲ। ਜ਼ਰੂਰ ਤੇਰੀ ਮੰਮੀ ਨੇ ਕੋਈ ਚਾਲ ਖੇਡੀ ਹੋਊਗੀ ਸਾਡੀ ਕੁੜੀ ਨਾਲ।
ਉਹ ਨਹੀਂ ਡੈਡੀ, ਇਦਾਂ ਥੋੜੀ ਕੋਈ ਕਰ ਸਕਦਾ ਏ।
ਪਹਿਲਾਂ ਵੀ ਤੇਰੀ ਮਾਂ ਬੜਾ ਤੰਗ ਕਰਕੇ ਰੱਖਦੀ ਸਾਡੀ ਕੁੜੀ ਨੂੰ।
ਚਲੋ ਮੈਂ ਮੰਨਦਾ ਲੜਾਈ ਝਗੜੇ ਹੁੰਦੇ ਆ, ਪਰ ਇਦਾਂ ਥੋੜੀ ਹੁੰਦਾ ਏ।
ਉਹ ਮੇਰੀ ਗੱਲ ਸੁਣ।
ਕੀ ਗੱਲ ਹੋ ਗਈ ਆ?
ਤੇ ਪੇਕੇ ਆਪਣੇ ਪਹੁੰਚੀ ਕਿ ਕਿੱਥੇ ਗਈ ਆ?
ਹਾਏ ਹਾਏ, ਪਹੁੰਚੀ ਨਹੀਂ ਨਵ?
ਆਹੋ।
ਹਾਏ ਮੈਂ ਮਰ ਜਾਂ, 3 ਦਿਨ ਹੋ ਗਏ ਘਰੋਂ ਕੁੜੀ ਗਈ ਨੂੰ, ਕਿਹੜੇ ਖੂਹ ਚ ਪੈ ਗਈ ਆ?
ਉਹ ਮੈਨੂੰ ਕੀ ਪਤਾ, ਅਸੀਂ ਤਾਂ ਉੱਥੋਂ ਆਏ ਖੱਜਲ ਖੁਆਰੀ ਕਰਦੇ।
ਹਾਂ, ਆਹ ਤਾਂ ਬੜੀ ਮਾੜੀ ਗੱਲ ਹੋਈ ਆ ਨਾ। ਕੀ ਆਂਦੇ ਮਾਂ ਪਿਓ ਉਹਦੇ, ਝੂਠ ਬੋਲਦੇ ਹੋਣੇ ਆ।
ਮੇਰੀ ਗੱਲ ਸੁਣ, ਉਹ ਕਹਿੰਦੇ ਛੇਤੀ ਆਓ ਇੱਥੇ।
ਕਿੱਥੇ ਜਾਓ? ਆਪਾਂ ਨਹੀਂ ਜਾਣਾ ਉੱਥੇ।
ਉਹਨਾਂ ਦੇ ਜਾਣਾ ਪੈਣਾ ਪਿੰਡ ਹੁਣ ਕਿ ਜਾਣਾ ਕਿਉਂ ਨਹੀਂ?
ਮੇਰੀ ਗੱਲ ਸੁਣੋ, ਪਹਿਲਾਂ ਠੰਡੇ ਦਿਮਾਗ ਨਾਲ ਕੰਮ ਲਓ। ਮੇਰੀ ਗੱਲ ਸੁਣੋ, ਝੂਠ ਬੋਲਦੇ ਹੋਣੇ ਆ, ਕਿਤੇ ਗਾਂਹ ਪਿਛਾਂਹ ਕੀਤੀ ਹੋਣੀ ਕੁੜੀ ਆਪਣੀ ਉਹਨਾਂ ਨੇ। ਹੱਦ ਹੋ ਗਈ ਆ।
ਯਾਰ, ਉਹਨਾਂ ਨੂੰ ਕੀ ਲੋੜ ਏ ਝੂਠ ਮਾਰਨ ਦੀ, ਹੈਂ? ਇੱਥੋਂ ਇਹ ਗੱਲ ਦੀ ਤੰਗੀ ਕੁੜੀ ਨੂੰ?
ਐਡਾ ਬੈਗ ਲੈ ਕੇ ਗਈ ਇੱਥੋਂ, ਚੰਗੀ ਭਲੀ ਗਈ ਆ, ਕਿਹੜਾ ਲੜ ਕੇ ਗਈ ਆ ਕਿਸੇ ਦੇ ਨਾਲ? ਐਵੇਂ ਮਾਰੀ ਜਾਂਦੇ।
ਉਹ ਮੈਨੂੰ ਕੀ ਪਤਾ, ਤੁਸੀਂ ਮਾਵਾਂ ਧੀਆਂ ਘਰੇ ਸੀ।
ਤੇ ਮਾਵਾਂ ਧੀਆਂ ਨੇ ਕੀ ਕਰਤਾ ਵਾ? ਕੁਛ ਨਹੀਂ ਹੋਇਆ।
ਕੁਛ ਨਹੀਂ ਹੋਇਆ।
ਪਿੰਦਰ ਨੂੰ ਪੁੱਛ ਕੇ ਗਈ ਆ ਫੋਨ ਕਰਕੇ, ਮੈਨੂੰ ਤਾਂ ਪੁੱਛਿਆ ਨਹੀਂ ਉਹਨੇ।
ਉਹ ਚਲੋ ਸੱਦਣ ਡਏ ਈ ਉਹ।
ਨਾਲੇ ਡੈਡੀ, ਨਵਦੀਪ ਨੇ ਮੈਨੂੰ ਆਪ ਕਿਹਾ ਸੀ ਵੀ ਮੈਂ ਪਿੰਡ ਚੱਲੀ ਆਂ, ਡੈਡੀ ਆਂਦੇ ਮੈਂ ਅੱਡੇ ਤੋਂ ਲੈ ਜਾਵਾਂਗਾ ਤੈਨੂੰ ਆਣ ਕੇ, ਤੇ ਮੈਂ ਫਿਰ ਕਿੱਦਾਂ ਨਾ ਮੰਨਾਂ ਵੀ ਇੱਥੇ ਨਹੀਂ ਆਈ?
ਉਹ ਤੈਨੂੰ ਯਕੀਨ ਨਹੀਂ ਆਉਂਦਾ ਸਾਡੇ ਤੇ?
ਉਹੀ ਗੱਲ ਕਰੀ ਜਾਂਦਾ ਮੈਂ ਬਾਰ-ਬਾਰ।
ਮੰਮੀ, ਮੈਂ ਪਾਣੀ ਨਹੀਂ ਪੀਣਾ, ਪਾਣੀ ਸੁੱਜਣ ਡਿਆ ਮੈਨੂੰ।
ਅਸੀਂ ਕਿਤੇ ਟੋਇਆ ਪੁੱਟ ਕੇ ਨੱਪਦੀ ਆ ਕੁੜੀ?
ਪਰ ਡੈਡੀ, ਫਿਰ ਜਾਣਾ ਉਹਨੇ ਕਿੱਥੇ, ਇਹ ਵੀ ਦੱਸੋ ਮੈਨੂੰ।
ਵੇ ਜਾਣਾ ਕਿੱਥੇ ਆ? ਤੇਰੀ ਤੇ ਜਿਹੜੀ ਮਾਂ ਸੀ ਨਾ, ਉਹਦੇ ਪੇਸ਼ ਪਈ ਸੀ, ਘੁੱਟ ਘੁੱਟ ਗੱਲਾਂ ਹੀ ਕੁੜੀ ਖੱਪ ਗਈ। ਕਿਤੇ ਸਾਨੂੰ ਦੱਸ ਦਿੰਦੀ, ਅਸੀਂ ਆਪਣੀ ਧੀ ਨੂੰ ਲੈ ਹੀ ਆਉਂਦੇ।
ਮੈਨੂੰ ਤਾਂ ਡਰ ਆਉਣ ਡਿਆ ਕਿ ਖੂਹ ਖਾਤੇ 'ਚ ਪੈ ਕੇ ਕਿਤੇ ਸੜੀ ਬਲੀ ਮਰ ਮੁੱਕ ਨਾ ਗਈ ਹੋਵੇ।
ਉਹਨਾਂ ਦਾ ਕੀ ਜਾਣਾ,
ਉਹ ਡੈਡੀ, ਏਦਾਂ ਨਾ ਕਹੋ।
ਜੇ ਮੇਰੀ ਕੁੜੀ ਨੂੰ ਕੁਝ ਹੋ ਗਿਆ ਨਾ, ਮੈਂ ਤੁਹਾਨੂੰ ਛੱਡਣਾ ਨਹੀਂ ਸਾਰੇ ਟੱਬਰ ਨੂੰ।
ਉਹ ਤੇ ਫੇਰ ਵਿਆਹ ਲੈਣ।
ਚੱਲ ਕੇ ਛੇਤੀ ਚੱਲੀਏ, ਹੋਰ ਨਾ ਸਿਆਪਾ ਪੈ ਜੇ ਕੋਈ।
ਕਿੱਥੇ ਚੱਲ ਜਾਓ? ਇੱਕ ਮਿੰਟ ਰੁਕ ਜਾਓ। ਅੱਛਾ, ਹੁਣ ਸਮਝ ਆਈ ਆ ਮੈਨੂੰ ਉਹਨਾਂ ਦੀ ਚਾਲ। ਇਹ ਉਹਨਾਂ ਦੀ ਚਾਲ ਵਾ, ਉੱਥੇ ਸੱਦ ਕੇ ਸਾਨੂੰ ਫਸਾਉਣਾ ਚਾਹੁੰਦੇ ਆ। ਤੇ ਮੇਰੀ ਗੱਲ ਸੁਣੋ, ਤੁਸੀਂ ਤੇ ਸਿਆਣੇ ਬਿਆਣੇ ਜੇ, ਦਿਮਾਗ ਤੋਂ ਕੰਮ ਲਓ। ਕੀ ਹੋ ਗਿਆ ਵਾ ਤੁਹਾਨੂੰ ਹੈ? ਅਸੀਂ ਉਹਨੂੰ ਕੀ ਕਰਨਾ ਸੀਗਾ? ਆਪਣੀ ਮਰਜ਼ੀ ਦੇ ਨਾਲ ਗਈ ਆ ਤੇ ਪਿੰਦਰ ਨੂੰ ਫੋਨ ਕੀਤਾ, ਸਾਨੂੰ ਤੇ ਉਹਨੇ ਦੱਸਿਆ ਵੀ ਨਹੀਂਗਾ, ਠੀਕ ਆ ਨਾ? ਤੇ ਮੈਂ ਵੀ ਨਹੀਂ ਡੱਕਿਆ। ਮੈਂ ਕਿਹਾ ਜੇ ਮੈਂ ਡੱਕੂੰਗੀ ਫਿਰ ਕਪੱਤ ਕਰੂਗੀ ਤੇ ਫਿਰ ਤੁਸੀਂ ਵੀ ਮੇਰੇ ਦੁਆਲੇ ਹੁੰਦੇ ਜੇ ਵੀ ਤੂੰ ਲੜਦੀ ਆ।
ਜੇ ਉੱਥੇ ਨਾ ਨਾ ਗਏ ਤਾਂ ਉਹਨਾਂ ਕਹਿਣਾ ਇਹਨਾਂ ਕੋ ਕਰਤਾ ਹੋਣਾ ਵਾ, ਜਾਣਾ ਤੇ ਪੈਣਾ ਵਾ ਨਾ।
ਚੱਲ ਇੱਕ ਮਿੰਟ ਖਲੋ ਜਾਓ। ਜੱਸ, ਜੱਸ ਪੁੱਤ,
ਹਾਂਜੀ ਮੰਮੀ।
ਪੁੱਤ ਭੱਜ ਕੇ ਆਈ। ਕੀ ਹੋਇਆ? ਆ ਨਵਾਂ ਪਵਾੜਾ ਪੈ ਗਿਆ ਈ ਉਹ।
ਕੀ ਪਵਾੜਾ ਪੈ ਗਿਆ ਵਾ ਹੁਣ?
ਉਹ ਨਵ ਨਹੀਂ ਗਈ ਆਪਣੇ ਘਰ ਪਹੁੰਚੀ ਉੱਥੇ।
ਕੀ ਮਤਲਬ ਨਹੀਂ ਪਹੁੰਚੀਗੀ? ਇੱਥੋਂ ਤਾਂ ਗਈ ਆ ਉਹ।
ਇੱਥੋਂ ਗਈ ਆ ਇੱਥੇ।
ਆ ਵੇਖ ਲੈ, ਉਹਦੇ ਮਾਂ ਪਿਓ ਸਾਫ਼ ਹੀ ਮੁੱਕਰ ਗਏ ਆ, ਆਂਦੇ ਸਾਡੇ ਕੋ ਆਈ ਨਹੀਂ ਇੱਥੇ।
ਕਿੱਥੇ ਚਲ ਗਈ ਫਿਰ?
ਕੋਈ ਚਾਲ ਹੋਣੀ ਪੁੱਤ ਉਹਨਾਂ ਦੀ।
ਓਏ ਉਹਨਾਂ ਦਾ ਤਾਂ ਫੋਨ ਆਉਣ ਡਿਆ ਵੀ ਸਾਡੇ ਕੋਲ ਆਓ।
ਡੈਡੀ ਜੀ, ਹੋਰ ਉਹਨੇ ਕਿੱਥੇ ਜਾਣਾ ਸੀ? ਇੱਥੋਂ ਬੈਗ ਭਰ ਕੇ ਤੇ ਲੈ ਕੇ ਗਈ ਆ।
ਬੈਗ ਭਰ ਕੇ ਲੈ ਕੇ ਗਈ ਆ।
ਇਹ ਕੋਈ ਚਾਲ ਵਾ ਉਹਨਾਂ ਦੀ। ਥੋੜਾ ਠੰਡੇ ਦਿਮਾਗ ਨਾਲ ਕੰਮ ਲੈ ਕੇ ਨਾ ਸਾਡੇ ਵੱਲ ਦੀ ਗੱਲ ਕਰੋ, ਭੁੜਕੋ ਨਾ ਬਹੁਤਾ, ਠੀਕ ਆ ਨਾ?
ਪੁੱਛ ਲਓ ਫੋਨ ਫਾਨ ਕਰਕੇ ਕਿ ਰਿਸ਼ਤੇਦਾਰ ਦੇ ਨਾਲ ਚਲ ਗਈ ਹੋਵੇ। ਹੈਗੀ ਵੀ ਇਦਾਂ ਦੇ, ਲੱਛਣ ਵੀ ਉਹਦੇ ਮਾੜੇ ਹੀ ਆ।
ਕੀ ਪਤਾ। ਹਾਂ, ਉਹਦੇ ਵਸਣ ਦੇ ਲਾਲੀ ਹੈ ਨਹੀਂ ਗੇ।
ਯਾਰ ਮੈਨੂੰ ਨਹੀਂ ਪਤਾ ਹੁਣ ਕੀ ਕਰਨਾ ਈ ਉਹ। ਹੁਣ ਦੱਸੋ ਕੀ ਕਰਨਾ ਫਿਰ?
ਮੇਰੀ ਗੱਲ ਸੁਣ ਲਓ ਇੱਕ ਵਾਰੀ, ਜੇ ਉੱਥੇ ਨਹੀਂ ਨਾ ਪਹੁੰਚੀ, ਆਪਣਾ ਸੋਨਾ ਸੂਨਾ ਚੈੱਕ ਕਰ ਲਓ, ਕੀ ਪਤਾ ਲੈ ਕੇ ਫਰਾਰ ਹੀ ਨਾ ਹੋ ਗਈ ਹੋਵੇ।
ਵਾਕਿਆ ਸਹੀ ਗੱਲ ਵਾ, ਸੋਨਾ ਚੈੱਕ ਕਰਨਾ ਚਾਹੀਦਾ ਵਾ।
ਮੇਰੀ ਸੁਣਾ ਕੁੜੀਏ ਗੱਲ, ਇਹੋ ਜਿਹੀ ਹੈ ਨਹੀਂ ਜਿੱਦਾਂ ਤੁਸੀਂ ਇਲਜ਼ਾਮ ਲਾਉਂਦੇ ਉਹਦੇ ਸਿਰ ਦੇ ਉੱਤੇ।
ਮੇਰੀ ਗੱਲ ਸੁਣੋ, ਇਹਦੇ ਸਹੁਰੇ ਲੱਗਦੇ ਸੀ ਇਹੋ ਜਿਹੇ? ਕਿੱਥੋਂ ਤੱਕ ਮਾਰ ਕੀਤੀ ਉਹਨਾਂ ਨੇ। ਇਹ ਬੰਦੇ ਦੇ ਦਿਲ ਦਾ ਕੋਈ ਪਤਾ ਨਹੀਂ ਆ, ਉੱਤੋਂ ਬੰਦੇ ਹੋਰ ਆ ਤੇ ਢਿੱਡਾਂ 'ਚ ਹੋਰ ਵਾ।
ਉਹ ਹੁਣ ਫਿਰ ਕੀ ਕਰੀਏ, ਜਾਣਾ ਤੇ ਪੈਣਾ ਕਿ ਨਹੀਂ ਉੱਥੇ?
ਕਿੱਥੇ ਜਾਣਾ ਵਾ ਹੁਣ? ਤੁਸੀਂ ਬੈਠੇ ਰਹੋ ਚੁੱਪ ਕਰਕੇ, ਉੱਥੇ ਹੀ ਹੋਣੀ ਆ, ਹੋਰ ਉਹਨੇ ਕਿੱਥੇ ਚਲ ਜਾਣਾ ਵਾ?
ਉੱਥੇ ਜਾਵਾਂਗੇ, ਅਗਲੇ ਰੌਲਾ ਪਾ ਕੇ ਸੱਚੇ ਹੋਣਗੇ ਵੀ ਸਾਡੀ ਕੁੜੀ ਨੂੰ ਕੁਝ ਕਰਤਾ। ਫੇਰ ਦੱਸੋ ਫਿਰ ਕੀ ਕਰੋਗੇ?
ਪਿੰਦਰ ਗਿਆ ਹੀ ਆ, ਨਾਲੇ ਪਿੰਦਰ ਉੱਥੇ ਹੀ ਆ, ਉਹਨੂੰ ਹੁਣ ਸਾਰੇ ਟੱਬਰ ਨੂੰ ਥੋੜੀ ਸੱਦ ਲੈਣਾ ਉੱਥੇ, ਆਪੇ ਆ ਜੂਗੀ ਜਿੱਥੇ ਕਿਤੇ ਹੋਣੀ ਆ।
ਹਾਂ, ਇਹੋ ਗੱਲ ਤੇ ਮੈਂ ਸਮਝਾਉਣੀ ਪੁੱਤ ਤੇਰੇ ਪਿਓ ਨੂੰ ਹੈ ਵੀ ਥੋੜੀ ਬਹੁਤੀ ਸਾਡੇ ਵੱਲ ਦੀ ਗੱਲ ਕਰੋ। ਜੇ ਤੁਸੀਂ ਉਹਨਾਂ ਦੇ ਵੱਲ ਦੇ ਹੋਗੇ ਤੇ ਅੱਗੇ ਉਹ ਤੇ ਅੱਗੇ ਸਾਡੇ ਤੇ ਅੰਤਰੇ ਔਖੇ ਰਹਿੰਦੇ ਆ, ਹੋਰ ਚੁੱਕ ਕੇ ਕੋਈ ਸਾਡੇ ਸਿਰ ਤੇ ਗੋਗਾ ਪਾ ਦੇਣਗੇ ਤੇ ਅਸੀਂ ਕਿੱਧਰ ਜਾਣਾ ਵਾ?
ਹੁਣ ਮੈਨੂੰ ਇਹ ਦੱਸੋ ਵੀ ਉਹਨਾਂ ਦਾ ਫੋਨ ਆ, ਉਹ ਕਿਹੜੇ ਖੂਹ 'ਚ ਪੈਣਾ ਵਾ?
ਕੋਈ ਪਤਾ ਨਹੀਂ ਆ।
ਤੁਸੀਂ ਤਾਂ ਮਾਵਾਂ ਧੀਆਂ ਜ਼ਬਾਨ ਚਲਾਈ ਜਾਣੀ ਹੈ ਪੜ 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 ਪੜ।
ਡੈਡੀ, ਮੇਰੀ ਗੱਲ ਸੁਣੋ, ਤੁਸੀਂ ਐਵੇਂ ਨਾ ਉੱਚੀ ਬੋਲ ਕੇ ਸਾਨੂੰ ਹਰ ਵਾਰੀ ਦਬਾ ਲਿਆ ਕਰੋ। ਉਹ ਜਦੋਂ ਇੱਥੋਂ ਗਈ ਆ ਨਾ, ਐਦਾਂ ਬੈਗ ਭਰ ਕੇ ਲੈ ਕੇ ਗਈ ਆ। ਮੰਮੀ ਨੇ ਉਹਨੂੰ ਕਿਹਾ ਵੀ ਕਿ ਥੋੜੇ ਕੱਪੜੇ ਲੈ ਜਾ, ਉਹ ਕਿਹੜਾ ਮੰਨਦੀ, ਚੁੱਪ ਕਰਕੇ ਚਲ ਗਈ। ਕੀ ਪਤਾ ਹੁਣ ਸਾਨੂੰ ਕਿੱਥੇ ਚਲ ਗਈ ਆ।
ਮੇਰੀ ਗੱਲ ਸੁਣ ਨਾ, ਆ ਮੂੰਹ ਕਰੋ ਬੰਦ ਤੇ ਚੱਲ ਚੱਲੀਏ, ਆ ਉੱਠ।
ਹਾਏ ਹਾਏ, ਹੱਦ ਹੋ ਗਈ ਤੁਹਾਡੇ ਵਾਲੀ।
ਆ ਚੱਲ ਗਈ, ਹੁਣ ਜਾ ਗੱਲ ਤੇ ਕਰਨੀ ਪੈਣੀ ਜਾ ਕੇ ਮਾੜੀ ਮੋਟੀ ਕਿ ਨਹੀਂ?
ਹਾਏ ਰੱਬਾ, ਸਿਆਪਾ ਤਾਂ ਵੱਡਾ ਹੀ ਪੈ ਗਿਆ ਵਾ। ਉਦੋਂ ਮੰਮੀ ਨੂੰ ਕਿਹਾ ਵੀ ਸੀ ਕਿ ਇਦਾਂ ਨਾ ਜ਼ੋਰ ਨਾ ਮਾਰੀ ਕਿ ਮਰ ਹੀ ਜਾਵੇ। ਮੰਮੀ ਨੇ ਮਾਰ ਵੀ ਏਡੀ ਜ਼ੋਰ ਨਾਲ ਦਿੱਤਾ ਨਾ। ਹੁਣ ਅਸੀਂ ਕਿਹੜਾ ਚਾਹੁੰਦੇ ਸੀ ਕਿ ਮਰ ਜੇ। ਹੁਣ ਮੰਮੀ ਡਰਨ ਵੀ ਇੰਨਾ ਡਈ ਆ, ਇਹ ਨਾ ਹੋਵੇ ਉੱਥੇ ਜਾ ਕੇ ਸਾਰਾ ਸੱਚ ਬਕ ਦਵੇ। ਕੋਈ ਪਤਾ ਨਹੀਂ ਹੈਗਾ। ਇਹ ਨਾਲ ਫਿਰ ਡੈਡੀ ਨੇ ਸਾਨੂੰ ਆਪ ਜੇਲ੍ਹ 'ਚ ਛੱਡ ਕੇ ਆਉਣਾ, ਫਿਰ ਪੀਸਾਂਗੇ ਚੱਕੀ ਸਾਰੀ ਜ਼ਿੰਦਗੀ। ਮੈਨੂੰ ਤਾਂ ਡਰ ਹੀ ਲੱਗਣ ਡਿਆ ਵਾ। ਹੁਣ ਮੰਮੀ ਆਪਣਾ ਹੌਸਲੇ 'ਚ ਰਵੇ।
ਜੀਵਨ, ਤੇਰਾ ਕੱਖ ਨਾ ਰਹੇ, ਤੇਰਾ ਬੇੜਾ ਬਹਿ ਜੇ, ਮੇਰੀ ਧੀ ਨੂੰ ਲੈ ਕੇ ਬਹਿ ਗਈ ਆ। ਖਰੇ ਕਿੱਥੇ ਭੁੱਖੀ ਤਿਹਾਈ ਹੋਊਗੀ, ਹੈਗੀ ਆ ਜਾਂ ਹੈ ਨਹੀਂ ਆ। ਕਿਤੇ ਨਖੱਤੀ ਮੈਨੂੰ ਫੋਨ ਕਰਕੇ ਦੱਸ ਦਿੰਦੀ ਵੀ ਤੇਰੀ ਧੀ ਇੱਥੋਂ ਤੁਰ ਪਈ ਆ, ਮੈਂ ਗਵਾਂਢੀ ਚੱਲ ਜਾਂਦੀ ਤੇ ਪਿਓ ਨੂੰ ਘੱਲ ਦਿੰਦੀ। ਹਾਏ ਰੱਬਾ, ਮੈਂ ਕੀ ਕਰਦੀ? ਹਾਏ, ਜੇ ਮੇਰੀ ਧੀ ਨਾ ਲੱਭੀ ਨਾ, ਮੈਂ ਕਿਹੜੇ ਖੂਹ ਖਾਤੇ ਪਾਉਂਗੀ?
ਜੇ ਕੋਈ ਸਿਆਪਾ ਪਿਆ ਹੋਇਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਮੈਂ ਦੱਸਾਂ ਗੱਲ। ਕਰਦੀ ਕੀ ਫਿਰਦੀ ਐ?
ਚੁੱਪ ਕਰਕੇ ਚੱਲੋ ਹੁਣ, ਮੇਰੇ ਵੱਲ ਅੱਖਾਂ ਕੱਢੀ ਜਾਣੀਆਂ ਵਾ।
ਪਿੰਦਰ, ਓ ਪਿੰਦਰ।
ਡੈਡੀ।
ਹਾਂ?
ਇਹ ਤਾਂ ਕਹਿਣ ਡੇ ਨਵਦੀਪ ਇੱਥੇ ਨਹੀਂ ਆ।
ਉਹ ਫਿਰ ਗਈ ਕਿੱਥੇ ਆ?
ਉਹ ਭਾਜੀ, ਤੁਹਾਨੂੰ ਪਤਾ ਹੋਏ, ਤੁਹਾਡੇ ਘਰੋਂ ਗਈ, ਸਾਨੂੰ ਕੀ ਪਤਾ ਵਾ? ਇੱਥੇ ਕੋਈ ਨਹੀਂ ਆਇਆ।
ਲੈ ਦੱਸ, ਚੰਗੀ ਭਲੀ ਆਈ ਏਡਾ ਬੈਗ ਲੈ ਕੇ, ਤੁਹਾਡੇ ਘਰ ਹੀ ਆਈ ਆ। ਤੁਹਾਨੂੰ ਪਤਾ ਹੋਊਗਾ ਕਿੱਥੇ ਵਾੜ ਲਈ ਤੁਸੀਂ, ਕਿੱਥੇ ਲੁਕਾਈ ਆ। ਕੱਢੋ ਬਾਹਰ ਆਪਣੀ ਕੁੜੀ।
ਸਿਆਪਾ ਤਾਂ ਸਾਰਾ ਤੇਰਾ ਵਾ, ਪੇਸ਼ ਪਈ।
ਸਾਨੂੰ ਕੀ ਪਤਾ ਕੁੜੀ ਕਿੱਥੇ? ਫੇਰ ਉਹੀ ਗੱਲ ਕਰੀ ਜਾਂਦੇ ਤੁਸੀਂ, ਅੱਗੇ ਤੁਹਾਡਾ ਮੁੰਡਾ ਆਣ ਕੇ ਲੜਨ ਡਿਆ ਸਾਡੇ ਨਾਲ।
ਵੇਖ ਲਓ ਸੱਚੇ।
ਉਹ ਇਸੇ ਕਰਕੇ ਤੇ ਪਿੰਦਰ ਨੂੰ ਘੱਲਿਆ ਵੀ ਜਾ ਪਤਾ ਲੈ ਕੇ ਆਓ।
ਉਹ ਕੁੜੀ ਅਸੀਂ ਕਿਤੇ ਸਮਾਨ ਤਾਂ ਨਹੀਂ ਖਾ ਗਿਆ ਉਹਨੂੰ, ਅਸੀਂ ਕਿਤੇ ਲੈ ਗਏ ਉਹਨੂੰ?
ਉਹ ਮੇਰੀ ਗੱਲ ਸੁਣ, ਜੇ ਇੱਥੇ ਨਹੀਂ ਆਈ ਤਾਂ ਹੋਰ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਕੇ ਪੁੱਛ ਲੈਣਾ ਸੀ। ਜ਼ਰੂਰੀ ਹੈ ਵੀ ਟਿਕ ਟਿਕੀ ਇੱਥੇ ਹੀ ਆਈ ਆ? ਬੈਗ ਇਹਦੇ ਘਰੋਂ ਭਰ ਕੇ ਲਿਆਂਦਾ ਉਹਨੇ।
ਇਹਨੂੰ ਪੁੱਛ ਕੇ ਆਈ ਆ, ਹੈਂ? ਤੂੰ ਦੱਸ ਨਹੀਂ ਸਕਦਾ ਵੀ ਮੈਨੂੰ ਫੋਨ ਕੀਤਾ ਵੀ ਪਿੰਡ ਜਾਣਾ ਵਾ?
ਉਹ ਮੰਮੀ, ਹੁਣ ਮੈਂ ਕਿੰਨੀ ਵਾਰੀ ਦੱਸੀ ਜਾਵਾਂ?
ਹੱਦ ਹੋਈ ਇਹਨਾਂ ਵਾਲੀ, ਇਹ ਉਲਟਾ ਸਾਡੇ
ਮੈਨੂੰ ਉਹਨੇ ਕਿਹਾ ਵੀ ਉਹ ਦੋਵੇਂ ਜਾਣੇ ਰੀਪਰ ਲੈਣ ਗਏ ਆ, ਜਿੰਨਾ ਚਿਰ ਪਿੰਦਰ ਹੋਣੀ ਘਰ ਨਹੀਂ ਆਉਂਦੇ, ਓਨਾ ਚਿਰ ਮੈਂ ਨਹੀਂ ਆ ਸਕਦੀ।
ਉਹ ਅਸੀਂ ਤਾਂ ਫਾਹਾ ਲੈਣ ਉੱਥੇ ਚਲੇ ਗਏ, ਇਹ ਮਾਵਾਂ ਧੀਆਂ ਘਰ ਹੀ, ਮੈਨੂੰ ਕੀ ਪਤਾ ਹੁਣ ਕੀ ਹੋਇਆ ਭਾਜੀ ਉੱਥੇ ਘਰ।
ਤੇ ਘਰੋਂ ਚੰਗੀ ਭਲੀ ਤਿਆਰ ਹੋ ਕੇ ਗਈ ਆ, ਸਾਰਾ ਕੱਪੜਾ ਲੀੜਾ ਬੰਨ੍ਹ ਬਣਾ ਕੇ ਲੈ ਆਈ ਆ, ਇੱਕ ਸੂਟ ਨਹੀਂ ਛੱਡ ਕੇ ਆਈ, ਇਹਨਾਂ ਨੂੰ ਪਤਾ ਹੋਊ।
ਸਾਡੇ ਸਾਰੇ ਪਿੰਡ ਦੀ ਪੰਚਾਇਤ ਇਕੱਠੀ ਕਰ ਲਓ, ਆਂਢ ਗੁਆਂਢ ਜਿਹਨੂੰ ਮਰਜ਼ੀ ਪੁੱਛੋ ਜਾ ਕੇ ਵੀ ਵੇਖੀ ਕਿਸੇ ਨੇ ਕੁੜੀ ਇੱਥੇ ਆਈ?
ਉਹ ਭਾਜੀ, ਸਮਾਂ ਲੜਨ ਦਾ ਨਹੀਂਗਾ, ਹੁਣ ਵੇਖੋ ਵੀ ਕੁੜੀ ਹੈ ਕਿੱਥੇ ਆ। ਪਿੰਦਰ, ਤੂੰ ਸਮਝਾ ਇਹਨਾਂ ਨੂੰ।
ਜੇ ਸਾਡੀ ਕੁੜੀ ਨਾ ਲੱਭੀ, ਅਸੀਂ ਤੁਹਾਨੂੰ ਸਾਰਿਆਂ ਨੂੰ ਜੇਲੇ ਘੱਲਣਾ, ਤੁਹਾਨੂੰ ਮੈਂ ਦੱਸ ਦਿੰਦਾ।
ਹੈ ਕੋਈ ਗੱਲ ਕਰਨੀ।
ਡੈਡੀ, ਮੇਰੀ ਗੱਲ ਤੇ ਸੁਣੋ ਪਹਿਲਾਂ। ਉਹ ਇਹ ਵੇਖੀਏ ਵੀ ਉਹ ਗਈ ਕਿੱਥੇ ਆ, ਤੁਸੀਂ ਤੇ ਆਪੋ ਚ ਲੜੀ ਜਾਣ ਡੇ ਹੋ।
ਹੱਦ ਹੋ ਗਈ ਇਹਨਾਂ ਵਾਲੀ ਪੁੱਤ, ਉਲਟਾ ਸਾਨੂੰ ਪੈਣ ਡਏ ਆ। ਸਾਡਾ ਕਸੂਰ ਵਾ?
ਸਿਆਣੀ ਬਿਆਣੀ ਹੋ ਗਏ।
ਲੱਭ ਲਓ, ਸਾਡੇ ਘਰ ਜਾ ਕੇ ਵੇਖ ਲਓ ਫਿਰ, ਆਹ ਦੋਵੇਂ ਕਮਰੇ ਸਾਡੇ ਕੋਲ।
ਉਹ ਡੈਡੀ, ਮੈਂ ਇਹ ਨਹੀਂ ਗੱਲ ਕਰਨ ਡਿਆ ਵੀ ਲੁਕਾਈ, ਆਪਾਂ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਕੇ ਵੇਖੀਏ, ਤੁਸੀਂ ਵੇਖੋ ਕਿਸੇ ਨੂੰ
ਤੇ ਕਰੋ ਪਤਾ, ਅਸੀਂ ਵੀ ਕਰਨੇ ਆਪਣੇ ਕੋਲ, ਤੁਸੀਂ ਵੀ ਆਪਣੇ ਕੋਲ ਕਰੋ। ਤੁਸੀਂ ਨਹੀਂ ਆਉਂ ਚੜ੍ਹ ਕੇ ਇੱਥੇ ਆ ਗਏ ਵੀ ਜਿੱਦਾਂ ਅਸੀਂ ਕੁੜੀ ਲੁਕਾਈ ਹੁੰਦੀ ਆ।
ਉਹ ਡੈਡੀ, ਚੜ੍ਹ ਕੇ ਆਉਣ ਦੀ ਨਹੀਂ ਗੱਲ ਹੈਗੀ, ਮੈਂ ਤੇ ਵੇਖਣ ਆਇਆ। ਜਦੋਂ ਤੁਹਾਨੂੰ ਫੋਨ ਕੀਤਾ, ਤੁਸੀਂ ਆਖਿਆ ਵੀ ਨਹੀਂ ਇੱਥੇ, ਮੈਂ ਕਿਹਾ ਮਜ਼ਾਕ ਕਰਨ ਡੇ
ਚੁੱਪ ਕਰ ਵੇ ਪਿੰਦਰ, ਆਪਣੀ ਨੌਂਹ ਮੈਂ ਇਹਨਾਂ ਦੇ ਵਿੱਚੋਂ ਕੱਢਣੀ ਆ, ਵੇਖੀਂ ਕਿੱਦਾਂ ਕੱਢਣੀ ਆ।
ਉਹ ਮੰਮੀ, ਹੁਣ ਲੜਨ ਦਾ
ਤੁਸੀਂ ਨੌਂਹ ਕੱਢਣੀ ਆ ਨਾ, ਅਸੀਂ ਕੁੜੀ ਕੱਢਣੀ ਤੁਹਾਡੇ ਚੋਂ।
ਕੋਈ ਗੱਲ ਨਹੀਂ।
ਆਪਣੀ ਵੀ ਕੁੜੀ ਭਾਲੀ ਆ ਨਾ ਘਰ ਉਜਾੜ ਕੇ। ਉਹ ਪਿੰਦਰ, ਤੂੰ ਸਾਡੀ ਕੁੜੀ ਨੂੰ ਵੀ ਜਾਪਦਾ ਮੈਨੂੰ ਵੀ ਕਿਤੇ ਮਾਰ ਮੂਰ ਦਿੱਤੀ ਆ।
ਵੇਖ ਲਓ, ਹੈਂ?
ਉਹ ਸਾਰਾ ਸਮਾਂ ਲੜ ਕੇ ਲੰਘਾਉਣਾ ਵਾ, ਉਹ ਲੱਭੋ ਕਿੱਥੇ ਗਈ ਆ।
ਤੁਹਾਡੇ ਸਾਹਮਣੇ ਤੁਹਾਡੀ ਧੀ ਦੀਆਂ ਗੱਲਾਂ ਕਰਨ ਡੈ ਪਏ ਆ, ਇਹਨਾਂ ਨੂੰ ਮਿਹਣੇ ਮਾਰਨ ਦਾ ਮੌਕਾ ਲੱਭ ਗਿਆ ਹੁਣ।
ਉਹ ਮੰਮੀ, ਛੱਡੋ ਤੁਸੀਂ।
ਉਹ ਛੱਡ ਪਰੇ, ਐਵੇਂ ਗਾਂਹ ਕਰ, ਤੂੰ ਹੱਥ ਮਾਰ।
ਹੱਥ ਨਾ ਮਾਰ। ਵੇਖੀ
ਹੁਣ ਵੇਖੋ ਵੀ ਕਰਨਾ ਕੀ ਏ।
ਖੂਹ ਕਿਹੜੇ 'ਚ ਪੈਣਾ, ਮੈਨੂੰ ਇਹ ਦੱਸੋ ਨਾ ਪਹਿਲਾਂ, ਜਾਈਏ ਕਿਹੜੇ ਪਾਸੇ?
ਸਾਨੂੰ ਸ਼ਾਮਾਂ ਤੱਕ ਆਪਣੀ ਧੀ ਚਾਹੀਦੀ ਬਸ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਜੇ ਸਾਡੀ ਕੁੜੀ ਨਾ ਨਾ ਲੱਭੀ, ਆਪਣਾ ਬਿਲਾ ਕਰ ਲਿਓ, ਤੁਹਾਨੂੰ ਮੈਂ ਦੱਸ ਦਿੱਤਾ ਜੀ।
ਸਾਨੂੰ ਵੀ ਆਪਣੀ ਨੂੰਹ ਚਾਹੀਦੀ ਆ, ਸਾਨੂੰ ਨਹੀਂ ਉਹਦੀ ਲੋੜ।
ਨਹੀਂ, ਨਿੱਕੀ ਨਿੱਕੀ ਚੋਣੀ ਤੈਨੂੰ ਖਾ ਗਈ ਹਾਂ ਵਿੱਚੇ ਵਿੱਚੇ, ਉਹ ਤੇ ਵਿਚਾਰੀ।
ਜਿੰਨਾ ਚਿਰ ਉਹ ਕੁੜੀ ਉੱਥੇ ਰਹੀ ਆ, ਇਹ ਦੋਵੇਂ ਮਾਵਾਂ ਧੀਆਂ ਉਹਦੇ ਨਾਲ ਲੜਨੋਂ ਨਹੀਂ ਹਟੀਆਂ।
ਸਾਹ ਪੀਤਾ ਇਹਨਾਂ ਨੇ ਸਾਹ ਦੋਵਾਂ ਜਣੀਆਂ ਨੇ। ਕੁੜੀ ਢਿੱਡ 'ਚ ਪਾ ਪਾ ਖੱਪ ਗਈ, ਜੋ ਗੱਲਾਂ ਹੈਗੀਆਂ।
ਵੇਖੋ ਹਾਂ, ਸਾਰਾ ਕਸੂਰ ਹੁਣ ਮੇਰਾ ਹੀ ਆ।
ਨਹੀਂ, ਜੇ ਚੰਗੀ ਹੁੰਦੀ ਤਾਂ ਆਪਣੀ ਧੀ ਨਾਲ ਸਮਝੀ।
ਉਹ ਮੇਰੀ ਗੱਲ ਸੁਣੋ, ਏੜੇ ਕਮੇੜੇ ਨਾ ਰਲੋ ਤੇ ਹੁਣ ਕੰਮ ਵੇਖੋ ਵੀ ਕੁੜੀ ਗਈ ਕਿੱਥੇ ਆ। ਜੇ ਤੁਹਾਡੇ ਕੋਲ ਨਹੀਂ, ਸਾਡੇ ਕੋਲ ਤੇ ਵੀ ਗਈ ਕਿੱਥੇ ਆ?
ਉਹਦੀ ਜਾ ਕੇ ਪੁੱਛ ਪੜਤਾਲ ਕਰੋ, ਨਹੀਂ ਤੇ ਉੱਥੇ ਥਾਣੇ ਰਿਪੋਰਟ ਦਿਓ।
ਏਦਾਂ ਕਰੋ।
ਜੇ ਸਾਡੀ ਕੁੜੀ ਨਾ ਨਾ ਲੱਭੀ
ਘਰ ਨੂੰ।
ਡੈਡੀ, ਤੁਸੀਂ ਵੇਖਿਓ ਫੋਨ ਕਰਕੇ ਤੇ ਅਸੀਂ ਵੇਖਨੇ ਆ।
ਤੇ ਫੇਰ ਨਾ ਆਖਿਓ।
ਉਹ ਯਾਰ, ਇਹ ਟਾਈਮ ਲੜਦਾ ਥੋੜਾ ਵਾ। ਇਹ ਤੁਸੀਂ ਸ਼ਦਾਈ ਹੋਏ ਸਾਰਾ ਟੱਬਰ।
ਵੇਖ ਕਿੱਡੀ ਚਲਾਕ ਜਨਾਨੀ।
ਮੈਂ ਨਾ ਜੇ ਕੁੜੀ ਸਾਡੀ ਲੱਭੀ ਨਾ ਤਾਂ ਅਸੀਂ ਕਰਾਂਗੇ ਕੀ?
ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ ਹੈਗੀ।
ਕੀ ਬਣੂਗਾ ਹੁਣ?
ਬਣਨਾ ਕੀ ਆ? ਕਿਤੇ ਫੋਨ ਫਾਨ ਤੁਸੀਂ ਵੀ ਲਾਓ।
ਇੰਨੀ ਅਕਲ ਵਾਲੀ ਸਾਡੀ ਕੁੜੀ ਆ, ਮੈਨੂੰ ਤੇ ਬੜਾ।
ਸ਼ਦੈਣ ਹੀ ਕਰ ਛੱਡੀ ਚੌਵੇਂ ਨੇ ਇਹਨੇ। ਜੋ ਵਿਆਹੀ
ਕੀ ਕਰੀਏ ਹੁਣ, ਕਿਹਨੂੰ ਫੋਨ ਕਰੀਏ ਦੱਸ? ਇੱਕ ਕੰਮ ਕਰ, ਆਪਣੇ ਪੇਕੇ ਫੋਨ ਲਾ ਕੇ ਪੁੱਛ, ਕੋਈ ਪਤਾ ਨਹੀਂ ਕਿਤੇ ਉੱਥੇ ਚਲ ਗਈ ਹੋਏ।
ਏਦਾਂ ਦੀ ਮੇਰੀ ਧੀ ਨਹੀਂ ਗੀ, ਉਹ ਸਿਆਣੀ ਆ। ਜੇ ਘਰੋਂ ਤੁਰਦੀ ਨਾ, ਉਹਨੇ ਜ਼ਰੂਰ ਇੱਥੇ ਆਉਣਾ ਸੀ। ਇਹੋ ਜਿਹੀ ਗੱਲ ਹੋ ਹੀ ਨਹੀਂ ਸਕਦੀ।
ਉਹ ਸਿਆਣੀ ਤੇ ਹੈ, ਚੱਲ ਆਪਣਾ ਸ਼ੱਕ ਤੇ ਕੱਢ ਲਾ।
ਚਲੋ ਲਾਓ ਫੋਨ ਭਲਾ।
ਹੈਂ, ਹੁਣ ਟੱਕਰਾਂ ਹੀ ਆ। ਆ ਮੈਂ ਤੈਨੂੰ ਫੋਨ ਦਵਾਂ ਤੇ ਗੱਲ ਕਰ ਉਹਨਾਂ ਨਾਲ।
ਤੈਨੂੰ ਮੈਂ ਘਰੋਂ ਸਮਝਾ ਕੇ ਮੈਂ ਤੇ ਬੋਲੀ ਨਾ ਬਹੁਤਾ।
ਮੈਂ ਬੋਲਣ ਡਈ, ਜਿਹੜੇ ਉਹ ਬੋਲੇ ਉਹ ਦਿਖੇ ਤੁਹਾਨੂੰ? ਹੈਂ? ਉਹ ਤੇ ਵੇਖ ਲਾ ਕਿੱਦਾਂ ਬੋਲੇ ਆ। ਕੋਈ ਹੈਗੀ ਉਹਨਾਂ ਨੂੰ ਅਕਲ ਮਾਸਾ ਵੀ ਸਾਡੇ ਕੁੜਮੂਆਂ ਕਿੱਦਾਂ ਬੋਲਣਾ ਇਹਨਾਂ ਦੇ ਨਾਲ? ਕਿਤੇ ਘੁੱਟ ਚਾਹ ਨਹੀਂ ਪਿਆਲੀ ਨਖੱਤਿਆਂ ਨੇ।
ਉਹ ਤੁਹਾਨੂੰ ਚਾਹ ਦੀ ਪਈ ਏ, ਮੈਨੂੰ ਪਾਣੀ ਨੀ ਲੰਘਣ ਡਿਆ।
ਪਾਣੀ ਨਹੀਂ ਲੰਘਣ ਡਿਆ ਤੈਨੂੰ। ਵੇਖ ਲਾ ਫਿਰ ਕੀ ਕੀ ਬੋਲੇ ਆ। ਆਂਦੇ ਆ ਸਾਡੀ ਕੁੜੀ ਮਾਰਤੀ ਹੋਣੀ ਆ, ਤੁਹਾਡੇ ਵਿੱਚੋਂ ਕੱਢਣੀ ਆ। ਨਾ ਦੱਸ, ਅਸੀਂ ਦੱਸ ਦੋਖੀ, ਮੈਂ ਮਸਾਂ ਮਸਾਂ ਤੇ ਆਪਣਾ ਪੁੱਤ ਵਿਆਹਿਆ ਹੈ, ਮਾਰਨ ਵਾਸਤੇ ਵਿਆਹਿਆ ਸੀ?
ਉਹ ਜਦੋਂ ਇੱਥੇ ਨਹੀਂ, ਅਗਲਿਆਂ ਤੇ ਡੈਡੀ ਦੁਖੀ ਹੋਣਾ ਹੀ ਏ।
ਇਹਨਾਂ ਮਾਵਾਂ ਧੀਆਂ ਦੀ ਜਾਨ ਬਹੁਤ ਤੰਗ ਕੀਤੀ, ਤੈਨੂੰ ਮੈਂ ਦੱਸਾਂ ਗੱਲ। ਹੁਣ ਵੇਖ ਕੀ ਕਰਦੀ ਕੀ ਫਿਰਦੀ ਆ।
ਇੱਥੇ ਖਲੋ ਕੇ ਡਏ ਆ ਵੀ ਮੇਰੇ ਸਿਰ ਤੇ ਭਾਂਡਾ ਭੱਜੇ ਸਾਰਾ।
ਮੰਮੀ, ਮੇਰੀ ਸੁਣੋ ਗੱਲ, ਜੇ ਕੋਈ ਗੱਲਬਾਤ ਹੈਗੀ ਤੇ ਮੈਨੂੰ ਦੱਸ ਦਿਓ ਹੁਣੇ ਹੁਣੇ।
ਘਰ ਚਲੋ ਘਰ। ਵੇ ਤੈਨੂੰ ਵੀ ਮੇਰੇ ਤੇ ਸ਼ੱਕ ਤੇ ਨਹੀਂ ਕਿਤੇ ਨਖੱਤਿਆ? ਤੂੰ ਤੇ ਨਹੀਂ ਸਮਝਦਾ ਕਿਤੇ ਮੇਰੀ ਮਾਂ ਨੇ
ਮੇਰੀ ਗੱਲ ਸੁਣ ਯਾਰ, ਉਹ ਮੋਟਰਸਾਈਕਲ ਆਪਣਾ ਫੜ, ਚੱਲ ਗਾ ਚਲੀਏ, ਜਾ ਕੇ ਕੁੜੀ ਲੱਭੀਏ।
ਮੇਰੀ ਸੁਣੋ ਗੱਲ, ਨਹੀਂ ਤਾਂ ਥਾਣੇ ਚੱਲੀਏ।
ਉਹ ਥਾਣੇ ਠੂਣੇ ਨਹੀਂ ਜਾਣਾ ਕਿਤੇ ਵੀ। ਖਲੋ ਜੋ, ਹੌਸਲਾ ਕਰੋ, ਕੋਈ ਗੱਲ ਨਹੀਂ, ਲੱਭ ਜਾਣੀ ਆ। ਇਹਨਾਂ ਲੁਕਾਈ ਆ ਕਿਤੇ।
2 ਦਿਨ ਹੋ ਗਏ ਨੇ।
ਵੇ ਇਹਦੀ ਮਾਂ ਦੀ ਚਾਲ ਵਾ, ਬੜੀ ਚਲਾਕ ਈ ਓਏ।
ਓਏ ਉਹ ਨਹੀਂ ਹੈਗੇ ਇੰਨੇ ਜੋਗੇ।
ਮੂੰਹ ਨੂੰ ਵੇਖਣ ਨੂੰ ਭੋਲੀ ਲੱਗਦੀ, ਵਿੱਚੇ ਵਿੱਚ ਬੜੀ ਚਲਾਕ ਵਾ।
ਉਹ ਯਾਰ ਕਿਹੜਾ ਯਾਰ ਆਪਣੀ ਧੀ ਨੂੰ ਇਤਨਾ ਕਰੂਗਾ ਯਾਰ?
ਉਹ ਕੋਈ ਸਾਜ਼ਿਸ਼ ਹੋਣੀ ਇਹਨਾਂ ਦੀ।
ਉਹ ਘਰੋਂ ਤੇ ਮਾੜੀ ਜਿਹੀ ਕੋਈ ਚੀਜ਼ ਗਵਾ ਦੇ ਤਾਂ ਪਰਚੋਲ ਪੈ ਜਾਂਦੀ ਆ, ਅਕਸਰ ਜੀ ਗਵਾਚਾ ਵਾ।
ਜੀ ਗਵਾਚਾ ਗੂਚਾ ਕਿਤੇ ਨਹੀਂ ਆ।
ਤੁਹਾਡੇ ਸਿਰ ਤੇ ਕੋਈ ਸਿਰ ਜੂੰ ਨਹੀਂ ਸਰਕਣ ਡਈ।
ਇਹਨਾਂ ਦੇ ਕੋਲ ਹੀ ਆ।
ਚੱਲ ਗਾ ਚੁੱਪ ਕਰ ਜਾ।
ਘਰ ਜਾ ਕੇ ਹੁਣ ਕਰਨਾ ਕੀ, ਆਓ।
ਸਾਰੇ ਕੰਮ ਦਾ ਥੇਹ ਤੂੰ ਕਰਨ ਵਾਲੀ ਆ। ਚਲੋ ਯਾਰ ਗਾ, ਆ ਫੜ ਆਪਣਾ ਮੋਟਰਸਾਈਕਲ ਤੇ ਅਸੀਂ ਆਉਂਦੇ ਮਗਰ।
ਆ ਲੈ, ਫੋਨ ਕਰ।
ਮੈਂ ਆਈ ਆਨੀ ਆ, ਜੇ ਮੇਰੀ ਧੀ ਨਾ ਲੱਭੀ ਤੇ ਕੀ ਕਰਾਂਗੀ?
ਮੇਰੀ ਗੱਲ ਸੁਣ, ਪਤਾ ਤੇ ਕਰ। ਹੁਣ ਵੇਹਨੇ ਆ ਵੀ ਕੀ ਬਣਦਾ ਵਾ। ਮੈਨੂੰ ਤਾਂ ਇੰਨਾ ਫਿਕਰ ਲੱਗਾ ਵਾ ਨਾ।
ਚੁੱਕਣ ਹੀ ਨਹੀਂ ਡਏ ਹੈਗੇ। ਉਹ ਚੁੱਕ ਲੋ, ਰੱਬ ਦਾ ਵਾਸਤਾ, ਫੋਨ ਚੁੱਕ ਲੋ। ਨਹੀਂ ਚੁੱਕਿਆ। ਫੇਰ?
ਲਿਆ ਮੈਂ ਕੱਟ ਕੇ ਲਾਵਾਂ।
ਹੈਲੋ, ਹਾਂ ਦਰਸ਼ਨ ਸਿਆਂ, ਕੀ ਹਾਲ ਚਾਲ, ਠੀਕ ਠਾਕ? ਉਹ ਮੈਂ ਕਿਹਾ ਭਲਾ ਨਵ ਆਈ ਤੁਹਾਡੇ ਕੋਲ? ਨਹੀਂ ਆਈ? ਅੱਛਾ ਯਾਰ, ਪਤਾ ਨਹੀਂ ਕੀ ਗੱਲ ਹੋਈ ਆ। ਉਹਦੇ ਸਹੁਰੇ ਕਹਿੰਦੇ ਆ ਵੀ ਉਹ ਤੁਹਾਡੇ ਕੋਲ ਆਈ ਆ, ਇੱਥੇ ਉਹ ਆਈ ਨਹੀਂ। ਹਾਂ, ਲੱਭਣ ਨਹੀਂ ਡਈ, ਇੱਥੇ ਆਏ ਸੀ, ਇੱਥੇ ਲੜਾਈ ਝਗੜਾ ਹੋਣ ਡਿਆ ਸੀ। ਚੱਲ ਠੀਕ ਆ। ਉਹ ਆਂਦੇ ਉਹ ਤਾਂ ਇੱਥੇ ਆਈ ਨਹੀਂ ਕਦੀ, ਨਾ ਸਾਡੇ ਨਾਲ ਕਦੇ ਫੋਨ ਤੇ ਗੱਲ ਹੋਈ ਆ।
ਹੁਣ ਕਿੱਥੋਂ ਲੱਭਣੀ ਆ ਮੈਨੂੰ ਦੱਸੋ, ਕੁੜੀ ਕਿੱਥੇ ਗਈ ਹੋਊਗੀ?
ਮੈਨੂੰ ਤੇ ਆਪ ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ।
ਏਡੀ ਚਲਾਕ ਜਨਾਨੀ ਰੱਬਾ ਕਿਸੇ ਨੂੰ ਨਾ ਪਾਈ। ਮੈਂ ਤਾਂ ਨਹੀਂ ਅੱਛਾ ਇਹਦੀ ਧੀ ਦੇ ਅੱਗੇ ਆਉਣ ਤੇ ਇਹਨੂੰ ਫੇਰ ਪਤਾ ਲੱਗੇ ਵੀ ਧੀਆਂ ਦਾ ਦੁੱਖ ਕੀ ਹੁੰਦਾ ਵਾ।
ਜ਼ਰੂਰ ਪਿੰਦਰ ਦੀ ਮਾਂ ਨੇ ਕੋਈ ਖੇਡ ਖੇਡੀ ਲੱਗਦੀ ਹੈ ਮੈਨੂੰ।
ਸਾਡੀ ਤੇ ਕੁੜੀ ਐਡੀ ਸਿਆਣੀ ਹੈ ਤੇ ਕਿਤੇ ਪੈਰ ਨਹੀਂ ਪੁੱਟਣਾ ਘਰੋਂ, ਮੈਂ ਮਿੰਟ ਨਹੀਂ ਕੱਢਦੀ ਸਾਡੇ ਤੋਂ ਬਗੈਰ।
ਕਹਿੰਦੀ ਸੀ ਵੀ ਪਿੰਦਰ ਆਏਗਾ ਤੇ ਮੈਂ ਫੇਰ ਆਉਣਾ, ਮੈਂ ਉੱਦਾਂ ਨਹੀਂ ਆਉਣਾ, ਹਨਾ।
ਇਹ ਕੋਈ ਨਾ ਕੋਈ ਚਾਲ ਖੇਡੀ ਇਹਨਾਂ ਸਾਡੇ ਨਾਲ। ਮੁੰਡਾ ਘਰੋਂ ਚਲ ਗਿਆ, ਇਹਨਾਂ ਕੋਈ ਚਾਲ ਖੇਡੀ, ਮੇਰੀ ਧੀ ਜ਼ਰੂਰ ਮਾਰਤੀ ਹੋਣੀ ਇਹਨਾਂ ਨੇ ਵੇਖੀ।
ਚੱਲ ਕੋਈ ਗੱਲ ਨਹੀਂ, ਤੂੰ ਵੇਖ ਲੈ ਅੱਜ ਦੀ ਦਿਹਾੜੀ, ਅੱਜ ਦੀ ਦਿਹਾੜੀ ਵੇਖ ਲੈ, ਜੇ ਨਾ ਨਾ ਲੱਭੀ ਤੇ ਫੇਰ ਅਸੀਂ ਪੁਲਿਸ ਰਿਪੋਰਟ ਕਰਾਂਗੇ।